ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਤੇ ਮੈਂ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦਿਲ ਬੜਾ ਭਾਰਾ ਆ ਪੰਜਾਬ ਦੀ ਸਿਚੁਏਸ਼ਨ ਨੂੰ ਲੈ ਕੇ, ਤੇ ਮੈਂ ਕੁਝ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਹਾਂ। ਮੈਂ ਤੇ ਮੇਰੀ ਟੀਮ ਸਾਥੋਂ ਜਿੰਨਾ ਹੋ ਸਕਦਾ ਅਸੀਂ ਸਪੋਰਟ ਕਰ ਰਹੇ ਹਾਂ, ਤੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਇਹ ਕੰਮ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਲੌਂਗ ਟਰਮ ਕਰਨਾ ਪੈਣਾ ਹੈ। ਇਸ ਚੀਜ਼ ਨੂੰ ਸਹੀ ਕਰਨ ਲਈ ਇੱਕ, ਦੋ, ਤਿੰਨ ਹਫ਼ਤੇ, ਚਾਰ ਹਫ਼ਤੇ ਨਹੀਂ, ਛੇ ਮਹੀਨੇ ਤੋਂ ਸਾਲ ਤੋਂ ਵੀ ਵੱਧ ਟਾਈਮ ਲੱਗ ਸਕਦਾ ਹੈ। ਮੇਰੀ ਮੱਕੜ ਸਾਹਿਬ, ਗੌਰਵ ਵੀਰੇ ਨਾਲ ਗੱਲ ਚੱਲ ਰਹੀ ਆ, ਉਹ ਸਾਨੂੰ ਗਰਾਊਂਡ ਲੈਵਲ ਦੀ ਇਨਫੋਰਮੇਸ਼ਨ ਦੇ ਰਹੇ ਨੇ ਤੇ ਉਹ ਵੀ ਇਹ ਮੈਸੇਜ ਦੇਣਾ ਚਾਹੁੰਦੇ ਨੇ ਕਿ ਸਾਰਿਆਂ ਨੇ ਹਜੇ ਤੱਕ ਪੰਜਾਬ ਦੀ ਬਹੁਤ ਸਪੋਰਟ ਕੀਤੀ ਹੈ ਕੀਤੀ ਹੈ ਪੰਜਾਬੀਆਂ ਨੇ, ਹੋਰਾਂ ਨੇ ਵੀ, ਪਰ ਜਿਹੜਾ ਫੇਜ਼ ਟੂ ਆਉਣਾ ਆ ਉਹਦੇ ਵਿੱਚ ਹੋਰ ਮਦਦ ਦੀ ਲੋੜ ਆ, ਜਿਵੇਂ ਕਿ ਜਿਨ੍ਹਾਂ ਦੇ ਘਰ ਟੁੱਟ ਗਏ ਨੇ ਜਾਂ ਪੈਲੀਆਂ ਤੇ ਰੇਤਾ ਚੜ੍ਹ ਗਈ ਆ ਜਾਂ ਪਸ਼ੂ ਮਰ ਗਏ ਨੇ ਜਾਂ ਕਿਸੇ ਨੂੰ ਮੈਡੀਕਲ ਹੈਲਪ ਦੀ ਲੋੜ ਆ। ਸੋ ਮੈਂ ਵੀ ਪੰਜਾਬ ਜਾ ਰਿਹਾ ਹਾਂ, ਉਹਦੇ ਪਿੱਛੇ ਮਕਸਦ ਵੀ ਇਹੀ ਆ ਕਿ ਜਿਹੜੇ ਭੈਣ ਭਰਾ ਸਾਡੇ ਵੋਲੰਟੀਅਰਸ ਕੰਮ ਕਰ ਰਹੇ ਨੇ, ਉਹਨਾਂ ਨੂੰ ਮੈਂਟਲੀ ਬੂਸਟ ਕਰਨ ਦਾ ਫਰਜ਼ ਵੀ ਸਾਡਾ ਬਣਦਾ ਹੈ। ਉਹ ਆਪਣਾ ਘਰ-ਬਾਰ ਛੱਡ ਕੇ ਜਿੱਦਾਂ ਸੇਵਾ ਕਰ ਰਹੇ ਨੇ, ਇਹ ਕੰਮ ਸੌਖਾ ਨਹੀਂਗਾ। ਤੇ ਇਹ ਟਾਈਮ ਜਿਹੜਾ ਆ ਇੱਕ ਦੂਜੇ ਦਾ ਹੱਥ ਫੜ ਕੇ ਚੱਲਣ ਦਾ ਆ ਹੁਣ, ਨਾ ਕਿ ਇੱਕ ਦੂਜੇ ਤੇ ਉਂਗਲਾਂ ਕਰਨ ਦਾ ਆ। ਸੋ ਅਸੀਂ ਜਿੱਦਾਂ ਸਾਰੇ ਹੁਣ ਆਪਣੇ ਕੰਮਾਂ ਕਾਰਾਂ 'ਚ ਬਿਜ਼ੀ ਆ, ਪਰ ਸਾਨੂੰ ਇਹ ਵੀ ਕੰਮ ਨਾਲ ਨਾਲ ਸਾਰਿਆਂ ਨੂੰ ਕਰਨਾ ਪੈਣਾ ਹੈ, ਤਾਂ ਹੀ ਪੰਜਾਬ ਜਿਹੜਾ ਆ ਜਾਂ ਜਿਹੜੇ ਵੀ ਲੋਕ ਜਿਹੜੇ ਨੇ ਸਾਡੇ ਅਫੈਕਟਡ ਨੇ, ਉਹ ਵਾਪਸ ਪੈਰਾਂ ਤੇ ਖੜ੍ਹ ਸਕਦੇ ਨੇ। ਵਾਹਿਗੁਰੂ ਮਿਹਰ ਕਰੇ। ਧੰਨਵਾਦ।